ਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਨ ਜਾ ਰਹੇ ਹਾਂ ਸੰਦੀਪ ਦੀਦੀ ਦੇ ਵਾਲ ਇੰਨੀ ਜਲਦੀ ਲੰਬੇ ਕਿਵੇਂ ਹੋ ਗਏ। ਸੋ ਇਸ ਬਾਰੇ ਬਹੁਤ ਜ਼ਿਆਦਾ ਕਮੈਂਟ ਵੀ ਸੀ। ਸੋ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਵੀਡੀਓ ਵਿੱਚ ਕਿ ਉਹਨਾਂ ਦੇ ਵਾਲ ਇੰਨੀ ਜਲਦੀ ਲੰਬੇ ਕਿਵੇਂ ਹੋਏ ਆ ਤੇ ਉਹਨਾਂ ਨੇ ਕੀ ਯੂਜ਼ ਕੀਤਾ ਹੈ। ਸੋ ਜਿਵੇਂ ਕਿ ਉਹਨਾਂ ਨੇ ਜੀ, ਤੁਸੀਂ ਉਹਨਾਂ ਦੇ ਵਲੋਗ ਦੇਖਦੇ ਹੀ ਹੋਵੋਗੇ, ਵੀਡੀਓ ਵਿੱਚ ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਦੇ ਬਹੁਤ ਛੋਟੇ ਵਾਲ ਸੀ ਤੇ ਇੱਕਦਮ ਹੁਣ ਉਹਨਾਂ ਦੇ ਇੰਨੇ ਲੰਬੇ ਵਾਲ ਹੋ ਗਏ। ਪ੍ਰੀਤ ਦੇ ਤੁਸੀਂ ਦੇਖਿਆ ਹੈ ਕਿ ਸ਼ੁਰੂ ਤੋਂ ਵਾਲ ਲੰਬੇ ਨੇ ਤੇ ਉਹਨਾਂ ਨੇ ਰਿਬੌਂਡਿੰਗ ਵੀ ਕਰਵਾਈ ਹੋਈ ਆ। ਸੋ ਇਹ ਸ਼ੌਂਕ ਸੰਦੀਪ ਦੀਦੀ ਨੂੰ ਵੀ ਆਉਂਦਾ ਸੀ ਕਿ ਮੇਰੇ ਵੀ ਵਾਲ ਲੰਬੇ ਹੋਣ, ਕਿਉਂਕਿ ਉਹਨਾਂ ਦੇ ਪਹਿਲਾਂ ਤੋਂ ਵਾਲ ਲੰਬੇ ਸੀ, ਪਰ ਬਾਅਦ ਵਿੱਚ ਝੜਨ ਕਾਰਨ ਉਹਨਾਂ ਦੇ ਵਾਲ ਬਹੁਤ ਹੀ ਜ਼ਿਆਦਾ ਛੋਟੇ ਹੋ ਗਏ ਤੇ ਹੁਣ ਉਹਨਾਂ ਦੇ ਬਿਲਕੁਲ ਛੋਟੇ ਰਹਿ ਗਏ ਸੀ, ਜਿਸ ਕਰਕੇ ਉਹਨਾਂ ਨੇ ਆਪਣੇ ਵਾਲਾਂ ਲਈ ਕੀ ਕੀਤਾ ਤੇ ਵਾਲ ਇੰਨੀ ਜਲਦੀ ਲੰਬੇ ਹੋ ਗਏ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹਨਾਂ ਦਾ ਤੁਸੀਂ ਪਹਿਲਾਂ ਕੋਈ ਵਲੋਗ ਵੀ ਵੇਖਿਆ ਹੋਵੇਗਾ ਕਿ ਜਦੋਂ ਇਹ ਦਿੱਲੀ ਗਏ ਸੀ, ਉੱਥੇ ਜਾ ਕੇ ਇਹਨਾਂ ਨੇ ਆਪਣੇ ਵਾਲਾਂ ਦਾ ਜੋ ਟਰੀਟਮੈਂਟ ਕਰਾਇਆ। ਤੁਸੀਂ ਜਾਣਦੇ ਹੋ ਅੱਜ ਕੱਲ੍ਹ ਬਹੁਤ ਜ਼ਿਆਦਾ ਹੇਅਰ ਐਕਸਟੈਂਸ਼ਨ ਵੀ ਹੋ ਰਹੀਆਂ ਨੇ ਤੇ ਵਾਲਾਂ ਨੂੰ ਮਤਲਬ ਜਿਵੇਂ ਆਪ ਹੀ ਵਾਲ ਲਗਵਾਏ ਜਾਂਦੇ ਨੇ। ਸੋ ਇਸ ਤਰੀਕੇ ਨਾਲ ਹੀ ਸੰਦੀਪ ਦੀਦੀ ਨੇ ਉੱਥੇ ਜਾ ਕੇ ਆਪਣੇ ਵਾਲਾਂ ਦਾ ਹੇਅਰ ਐਕਸਟੈਂਸ਼ਨ ਕਰਵਾ ਲਿਆ ਏ, ਤਾਂ ਉਹਨਾਂ ਦੇ ਵਾਲ ਹੁਣ ਲੰਬੇ ਲੱਗਦੇ ਨੇ। ਸੋ ਜਿਵੇਂ ਉਹ ਕਹਿ ਰਹੇ ਆ ਕਿ ਉਹਨਾਂ ਦੇ ਵਾਲ ਦਿਨੋਂ ਦਿਨ ਝੜ ਰਹੇ ਸੀ ਤੇ ਉਹਨਾਂ ਨੂੰ ਲੱਗਾ ਕਿ ਮੈਂ ਵੀ ਹੁਣ ਕੁਛ ਨਾ ਕੁਛ ਕਰਨਾ ਹੀ ਪਏਗਾ ਵਾਲਾਂ ਦਾ, ਤੇ ਇਸ ਕਰਕੇ ਉਹਨਾਂ ਨੇ ਆਪਣੇ ਵਾਲਾਂ ਦਾ ਇਹ ਟਰੀਟਮੈਂਟ ਕਰਾਇਆ ਆ, ਜਿਸ ਕਰਕੇ ਉਹਨਾਂ ਦੇ ਵਾਲ ਲੰਬੇ ਨੇ। ਸੋ ਕੋਈ ਤੇਲ ਯੂਜ਼ ਨਹੀਂ ਕੀਤਾ ਤੇ ਰਾਤੋਂ ਰਾਤ ਕੋਈ ਚਮਤਕਾਰ ਨਹੀਂ ਹੋਇਆ, ਇਸ ਕਰਕੇ ਉਹਨਾਂ ਦੇ ਵਾਲ ਇੰਨੀ ਜਲਦੀ ਲੰਬੇ ਲੱਗ ਰਹੇ ਨੇ। ਸੋ ਇਹ ਸਾਰਿਆਂ ਨੂੰ ਪਤਾ ਕਿ ਅੱਜ ਕੱਲ੍ਹ ਇਹ ਕੁਝ ਚੱਲ ਰਿਹਾ ਹੈ, ਜੇਕਰ ਕਿਸੇ ਦੇ ਵਾਲ ਛੋਟੇ ਨੇ, ਆਈਬ੍ਰੋ ਲੋਕੀ ਕਰਵਾ ਲੈਂਦੇ ਫਿਲਿੰਗ, ਸੋ ਇਹ ਸਾਰਾ ਕੁਝ ਚੱਲ ਰਿਹਾ ਹੈ ਤੇ ਇੱਦਾਂ ਹੀ ਸੰਦੀਪ ਦੀਦੀ ਨੇ ਕਰਵਾਇਆ ਹੈ ਤੇ ਉਹਨਾਂ ਦੇ ਵਾਲ ਹੁਣ ਬਹੁਤ ਹੀ ਲੰਬੇ ਤੇ ਸੋਹਣੇ ਲੱਗ ਰਹੇ ਨੇ। ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋਵੋਗੇ। ਸੋ ਆਸ ਕਰਦੇ ਆ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਵਧੀਆ ਲੱਗੀ ਹੈ ਤੇ ਲਾਈਕ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਜਾਇਓ। ਆਪਾਂ ਤੁਹਾਡੇ ਲਈ ਇੱਦਾਂ ਦੀ ਹੋਰ ਜਾਣਕਾਰੀ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।